ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿ ਜਦੋਂ ਵੀ ਘਰ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਚੀਜ਼ ਲੈਣ ਨੂੰ ਆਉਂਦਾ ਹੈ ਤਾਂ ਹਰ ਵੇਲੇ ਨਾ ਨਾ ਕਰਿਆ ਕਰੋ। ਨਹੀਂ ਸ਼ਬਦ ਜਿਹੜਾ ਹੁੰਦਾ ਹੈ ਨਾ, ਇਹ ਇਨਸਾਨ ਦੇ ਪੱਲੇ ਕੱਖ ਨਹੀਂ ਛੱਡਦਾ। ਕਹਿਣ ਤੋਂ ਭਾਵ ਇਹ ਹੈ ਕਿ ਤੁਹਾਡੇ ਕੋਲ ਚੀਜ਼ ਹੁੰਦਿਆਂ ਹੋਇਆਂ ਵੀ ਉਸ ਨੂੰ ਆਪਾਂ ਨਾ ਕਰ ਦਈਏ। ਚਲੋ ਇਹ ਮੰਨਦੇ ਹਾਂ ਕਿ ਆਪਾਂ ਜੋ ਵੀ ਚੀਜ਼ ਬੜੀ ਮਿਹਨਤ ਦੇ ਨਾਲ ਖਰੀਦੀ ਹੁੰਦੀ ਹੈ ਜਾਂ ਪ੍ਰਾਪਤ ਕੀਤੀ ਹੁੰਦੀ ਹੈ, ਸਾਨੂੰ ਆਪਣੀ ਚੀਜ਼ ਦਾ ਫਿਕਰ ਹੁੰਦਾ ਹੈ। ਫਿਕਰ ਕਰਨਾ ਜ਼ਰੂਰੀ ਵੀ ਹੈ ਕਿਉਂਕਿ ਸਾਡੀ ਚੀਜ਼ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਗੱਲ ਉਸ ਨੂੰ ਪਿਆਰ ਨਾਲ ਸਮਝਾ ਦਿਓ, ਪਰ ਨਾ ਨਾ ਕਰਿਆ ਕਰੋ। ਅਤੇ ਕੀ ਹੁੰਦਾ ਹੈ, ਕਈ ਵਾਰ ਇਨਸਾਨ ਪਤਾ ਨਹੀਂ ਕੀ ਮਜਬੂਰੀ ਦੇ ਵਿੱਚ ਉਹ ਚੀਜ਼ ਮੰਗਦਾ ਹੈ, ਕਿਉਂਕਿ ਮਜਬੂਰੀ ਹੀ ਇਨਸਾਨ ਨੂੰ ਮੰਗਤਾ ਬਣਾਉਂਦੀ ਹੈ। ਉਂਝ ਕਿਸੇ ਦਾ ਕਦੇ ਵੀ ਦਿਲ ਨਹੀਂ ਕਰਦਾ ਕਿ ਵਾਰ-ਵਾਰ ਕਿਸੇ ਦੇ ਘਰੋਂ ਮੰਗਣ ਆ ਜਾਵੇ, ਕਿਸੇ ਦੇ ਅੱਗੇ ਹੱਥ ਅੱਡਣੇ ਪੈਣ। ਉਹ ਗੱਲ ਵੱਖਰੀ ਹੈ ਤੇ ਕਈ ਮਨੁੱਖ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਨੂੰ ਇਹ ਆਦਤ ਬਣ ਜਾਂਦੀ ਹੈ, ਜਿਨ੍ਹਾਂ ਦਾ ਰੋਜ਼ ਦਾ ਕੰਮ ਹੋ ਜਾਂਦਾ ਹੈ। ਕਈ ਮਨੁੱਖ ਅਜਿਹੇ ਹੁੰਦੇ ਹਨ ਜੋ ਉਹ ਚੀਜ਼ ਲੈ ਸਕਦੇ ਹਨ, ਪਰ ਜਾਣ ਬੁੱਝ ਕੇ ਉਹ ਨਹੀਂ ਲੈਂਦੇ। ਇਹੋ ਜਿਹੇ ਇਨਸਾਨ ਦਾ ਆਪਾਂ ਨੂੰ ਪਤਾ ਹੁੰਦਾ ਹੈ ਕਿ ਉਹ ਚੀਜ਼ ਲੈਣ ਦੇ ਕਾਬਿਲ ਨਹੀਂ ਹੈ, ਉਹ ਇਨਸਾਨ ਦੀ ਗੱਲ ਹੀ ਵੱਖਰੀ ਹੈ। ਪਰ ਜੇ ਕੋਈ ਮਜਬੂਰੀ ਵਸ ਆਪਣੇ ਘਰ ਚਾਹੇ ਪੈਸਾ ਲੈਣ ਆਵੇ, ਚਾਹੇ ਕਿਸੇ ਚੀਜ਼ ਨੂੰ ਲੈਣ ਵਾਸਤੇ ਹੀ ਆ ਜਾਵੇ, ਤਾਂ ਕਦੇ ਵੀ ਮੇਰੀਆਂ ਭੈਣਾਂ ਨਾ ਨਾ ਕਰਿਆ ਕਰੋ। ਕਿਉਂਕਿ ਮੈਂ ਕਈ ਵਾਰੀ ਬੀਬੀਆਂ ਦੀ ਰਿਆਸਤ ਵੇਖੀ ਹੈ ਕਿ ਸਾਹਮਣੇ ਪਈ ਚੀਜ਼ ਵੀ ਹੁੰਦੀ ਹੈ ਪਰ ਨਾ ਕਰ ਦਿੰਦੀਆਂ ਹਨ। ਇਸ ਕਰਕੇ ਇੱਕ ਤਾਂ ਬੇਨਤੀ ਇਹ ਪ੍ਰਵਾਨ ਕਰ ਲੈਣਾ ਜੀ। ਇਸ ਲਈ ਬਾਣੀ ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਪੜ੍ਹਿਆ ਕਰੋ, ਸੁਣਿਆ ਕਰੋ ਅਤੇ ਵਿਚਾਰਿਆ ਵੀ ਕਰੋ। ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ। ਜਿਸ ਚੀਜ਼ ਨੂੰ ਵੀ ਚਾਹੋਗੇ ਪ੍ਰਾਪਤ ਕਰ ਲੋਗੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।